ਇਹ ਰੰਗ ਬਰੰਗੀਆਂ ਖੁੰਬਾਂ ਤੁਹਾਡੇ ਬਗੀਚੇ 'ਚ ਵੀ ਉੱਗ ਸਕਦੀਆਂ ਤੇ ਬਹੁਤ ਆਸਾਨੀ ਨਾਲ ਫਲਾਵਰ ਪੋਟ ਆ ਜਿਹੜਾ ਤੁਸੀਂ ਬਣਾ ਸਕਦੇ ਆ। ਇੱਦਾਂ ਨਾ ਆਪਾਂ ਅੰਡੇ ਦੇ ਛਿਲਕੇ ਲੈਣੇ ਆ। ਬੇਸ਼ੱਕ ਮੈਂ ਅੰਡਾ ਨਹੀਂ ਖਾਂਦੀ, ਪਰ ਇਹ ਮੈਂ ਛਿਲਕੇ ਫਿਰ ਵੀ ਯੂਜ਼ ਕਰ ਰਹੀ ਹਾਂ। ਤੇ ਇੱਕ ਕੌਲੀ ਆਪਾਂ ਨੂੰ ਸੀਮੈਂਟ ਚਾਹੀਦੀ ਹੈ। ਇੰਨੀ ਸੋਹਣੀ ਚੀਜ਼ ਜੇਕਰ ਤੁਸੀਂ ਤਿਆਰ ਕਰਨੀ ਤੇ ਇੱਦਾਂ ਪੰਜ ਛੇ ਆਪਾਂ ਨੂੰ ਇੱਦਾਂ ਬਰੀਕ ਆ ਜਿਹੜੇ ਉਹ ਡੱਕੇ ਚਾਹੀਦੇ, ਕੋਈ ਵੀ ਤੁਸੀਂ ਲੈ ਲਓ, ਮੇਰੇ ਕੋਲ ਇਹ ਬਾਂਸ ਜੀ ਵਾਲੇ ਸੀਗੇ। ਤੇ ਜਿਹੜੇ ਵੀ ਅੰਡੇ ਦੇ ਛਿਲਕੇ ਹੁੰਦੇ ਆ ਨਾ, ਤੇ ਇਹਨੂੰ ਆਪਾਂ ਹਾਫ ਲੈਣਾ, ਮੀਨਸ ਇਹਨੂੰ ਕੌਲੀਆਂ ਜਿਹੀਆਂ ਬਣਾ ਲੈਣੀਆਂ ਛੋਟੀਆਂ ਛੋਟੀਆਂ। ਇੱਦਾਂ ਇਹਨੂੰ ਥੋੜ੍ਹਾ ਥੋੜ੍ਹਾ ਕੱਟ ਕੇ ਜਿਹੜਾ ਇਹ ਲਾਹ ਦੇਣਾ ਤੇ ਥੋੜ੍ਹਾ ਥੋੜ੍ਹਾ ਇਹਨੂੰ ਰੱਖ ਲੈਣਾ, ਮੀਨਸ ਕੌਲੀ ਦੀ ਸ਼ੇਪ ਜਿਹੀ ਬਣਾ ਕੇ ਅੱਧਾ ਅੱਧਾ ਅੰਡੇ ਦਾ ਮਤਲਬ ਛਿਲਕਾ ਹੋਣਾ ਚਾਹੀਦਾ। ਤੇ ਇਹਨੂੰ ਧਿਆਨ ਨਾਲ ਉਹ ਕਰਨਾ, ਇਹ ਨਾ ਹੋਵੇ ਵੀ ਇਹ ਤਿੜਕ ਜੇ ਹੈ ਨਾ ਤੇ ਆਪਣੀ ਸ਼ੇਪ ਆ ਜਿਹੜੀ ਉਹ ਬਾਅਦ 'ਚ ਡਿਜ਼ਾਈਨਿੰਗ ਆ ਜਿਹੜੀ ਉਹ ਸਹੀ ਨਾ ਆਵੇ। ਬਹੁਤ ਇਹ ਸੋਹਣਾ ਬਣਦਾ ਜਦੋਂ ਬਣ ਕੇ ਇਹ ਤਿਆਰ ਹੋਊਗਾ ਤੇ ਬਹੁਤ ਸੋਹਣੀ ਇਹ ਚੀਜ਼ ਆ ਜਿਹੜੀ ਲੱਗਣੀ ਹੈਗੀ ਆ। ਤੇ ਕੋਈ ਇਹ 'ਤੇ ਆਪਣੀ ਕੋਈ ਖਾਸ ਆ ਜਿਹੜੀ ਉਹ ਮਿਹਨਤ ਆ ਉਹ ਵੀ ਨਹੀਂ ਲੱਗੂਗੀ। ਇੱਦਾਂ ਆਪਾਂ ਸਾਰਿਆਂ ਨੂੰ ਕੱਟ ਕੇ ਤੇ ਇਹਨੂੰ ਹਾਫ ਹਾਫ ਆ ਜਿਹੜਾ ਕਰ ਲੈਣਾ। ਵੀਡੀਓ ਸ਼ੇਅਰ ਵੀ ਜ਼ਰੂਰ ਕਰਨੀ, ਕਿਉਂਕਿ ਇਹ ਬਹੁਤ ਸੋਹਣਾ ਫਲਾਵਰ ਪੋਟ ਆ ਜਿਹੜਾ ਉਹ ਤੁਸੀਂ ਫ੍ਰੀ ਦੇ ਵਿੱਚ ਘਰੇ ਆਪਦਾ ਤਿਆਰ ਕਰਕੇ ਰੱਖ ਸਕਦੇ ਆ ਤੇ ਸੋਹਣਾ ਵੀ ਬਹੁਤ ਲੱਗੂਗਾ। ਜਦੋਂ ਤੁਸੀਂ ਇਹਨੂੰ ਗਮਲਿਆਂ 'ਚ ਵੀ ਰੱਖੋਗੇ ਨਾ, ਮੈਂ ਤੁਹਾਨੂੰ ਲਗਾ ਕੇ ਦੱਸੂੰਗੀ, ਤਾਂ ਇਹ ਬਹੁਤ ਸੋਹਣੇ ਲੱਗਦੇ ਹੈਗੇ ਆ। ਤੇ ਇੱਕ ਕੌਲੀ ਸਿਰਫ ਸੀਮੈਂਟ ਦੀ ਹੈ, ਜਿਹਦੇ ਵੀ ਗਲੀ 'ਚ ਕਿਸੇ ਦੇ ਮਿਸਤਰੀ ਲੱਗਿਆ ਹੈ ਨਾ, ਕਿਸੇ ਤੋਂ ਵੀ ਤੁਸੀਂ ਸੀਮੈਂਟ ਆ ਜਿਹੜਾ ਉਹ ਨਿਰਾ ਚਾਹੀਦਾ, ਮਤਲਬ ਬਰੇਤੀ ਨਹੀਂ ਵਿੱਚ ਪਾਉਣੀ। ਕਿਸੇ ਤੋਂ ਵੀ ਇੱਕ ਕੌਲੀ ਸੀਮੈਂਟ ਦੀ ਲੈਣੀ ਆ। ਮੈਂ ਤਾਂ ਵੈਸੇ ਮੈਂ ਚੁੱਲ੍ਹਾ ਬਣਾਇਆ ਸੀ ਤੇ ਮੇਰੇ ਕੋਲ ਸੀਮੈਂਟ ਬਚਿਆ ਪਿਆ ਸੀ, ਐਂ ਨਾ ਕਹਿ ਦਿਓ ਵੀ ਮੈਂ ਕਿਸੇ ਤੋਂ ਲੈ ਕੇ ਆਈ ਹਾਂ, ਪਰ ਕਿਤੋਂ ਵੀ ਆਪਾਂ ਇੱਕ ਕੌਲੀ ਜੇ ਘਰੇ ਹੀ ਪਿਆ ਤਾਂ ਬਸ ਇੱਕ ਕੌਲੀ ਸੀਮੈਂਟ ਦੀ ਆਪਾਂ ਨੂੰ ਚਾਹੀਦੀ ਆ, ਨਿਰਾ ਸੀਮੈਂਟ। ਤੇ ਇੱਦਾਂ ਇਹਨੂੰ ਅੰਡੇ ਦੇ ਜਿਹੜੇ ਛਿਲਕੇ ਆ ਉਹਦੇ ਵਿੱਚ ਤੁਸੀਂ ਭਰ ਲੈਣਾ। ਇਹਦੀ ਜਗ੍ਹਾ 'ਤੇ ਆਪਾਂ ਜੇ ਤੁਸੀਂ ਅੰਡੇ ਦੇ ਛਿਲਕੇ ਤੁਹਾਡੇ ਕੋਲ ਨਹੀਂ ਹੈਗੇ ਤਾਂ ਤੁਸੀਂ ਜਿਵੇਂ ਡਿਸਪੋਜ਼ਲ ਕੌਲੀਆਂ ਹੁੰਦੀਆਂ ਉਹ ਵੀ ਤੁਸੀਂ ਲੈ ਸਕਦੇ ਆ। ਆਈਸਕ੍ਰੀਮ ਸ਼ੇਪ ਨਹੀਂ, ਜਿਹਦੇ 'ਚ ਆਈਸਕ੍ਰੀਮ ਆਉਂਦੀ ਹੈ ਨਾ ਬੱਚਿਆਂ ਦੀ, ਉਹ ਸ਼ੇਪ ਵੀ ਜਿਹੜੀ ਕੌਲੀਆਂ ਵਾਲੀ ਹੈ ਤੁਸੀਂ ਲੈ ਸਕਦੇ ਆ। ਤੇ ਇੱਦਾਂ ਇੱਕ ਡੱਕਾ ਜਿਹੜਾ ਹੈਗਾ ਤੁਸੀਂ ਲੈਣਾ ਇੰਨਾ ਕੁ ਤੇ ਇਹਨੂੰ ਵਿੱਚ ਇਹਦੇ ਲਗਾ ਕੇ ਰੱਖ ਦੇਣਾ। ਜੇ ਤਾਂ ਤੁਹਾਡੇ ਕੋਲ ਅੰਡਿਆਂ ਵਾਲੀ ਟਰੇ ਆ ਤਾਂ ਇਹਨੂੰ ਉਹਦੇ ਵਿੱਚ ਹੀ ਟਿਕਾ ਲਓ, ਹੈ ਨਾ। ਤਾਂ ਮੇਰੇ ਤੋਂ ਇਹ ਰੁੜ ਰਿਹਾ ਸੀਗਾ ਤੇ ਫਿਰ ਇਹਨੂੰ ਮੈਂ ਗਮਲੇ ਦੇ ਵਿੱਚ ਜਿਹੜਾ ਰੱਖ ਲਿਆ। ਇੱਦਾਂ ਇਹਨੂੰ ਸੁਕਾਉਣਾ ਹੁੰਦਾ ਮੀਨਜ਼ ਆਪਾਂ ਇੱਦਾਂ ਹੀ ਸਾਰਿਆਂ ਨੂੰ ਭਰ ਲੈਣਾ, 5, 6, 10 ਜਿੰਨੇ ਵੀ ਤੁਸੀਂ ਬਣਾਉਣਾ ਚਾਹੁੰਦੇ ਆ ਉਨੇ ਜਿਹੜੇ ਇਹ ਤੁਸੀਂ ਛਿਲਕੇ ਲੈਣੇ ਆ ਤੇ ਉਨਾ ਕੁ ਤੁਸੀਂ ਸੀਮੈਂਟ ਆ ਜਿਹੜਾ ਸਾਰਿਆਂ ਦੇ ਵਿੱਚ ਭਰ ਦੇਣਾ ਤੇ ਉਸੇ ਤਰ੍ਹਾਂ ਜਿਹੜਾ ਇਹ ਵਿੱਚ ਇਹਦੇ ਡੱਕਾ ਲਗਾਉਂਦੇ ਜਾਣਾ। ਸੌਖਾ ਹੀ ਹੈ, ਕੋਈ ਇਹਦੇ ਵਿੱਚ ਤੁਹਾਡੀ ਜ਼ਿਆਦਾ ਮਿਹਨਤ ਨਹੀਂ ਲੱਗੂਗੀ, ਪਰ ਇਹ ਚੀਜ਼ ਆ ਜਿਹੜੀ ਇੱਕ ਕੌਲੀ ਸੀਮੈਂਟ ਤੋਂ ਬਹੁਤ ਸੋਹਣੀ ਇਹ ਬਣ ਕੇ ਜਿਹੜੀ ਆਪਣੀ ਤਿਆਰ ਹੋਊਗੀ। ਇੱਦਾਂ ਹੀ ਆਪਾਂ ਧਿਆਨ ਦੇ ਨਾਲ ਆ ਜਿਹੜਾ ਸੀਮੈਂਟ ਭਰਨਾ, ਸਾਫ਼-ਸਾਫ਼ ਉੱਤੋਂ ਕਰਦੇ ਜਾਣਾ ਤੇ ਵਿੱਚ ਆ ਜਿਹੜਾ ਆਪਾਂ ਡੱਕਾ ਲਗਾ ਦੇਣਾ ਇਸ ਤਰ੍ਹਾਂ, ਕਿਉਂਕਿ ਇਹਦੇ ਤੋਂ ਉਹ ਕੌਲੀ 'ਚ ਜਿਹੜੀ ਆਪਣੀ ਟਿਕਣੀ ਹੁੰਦੀ ਆ। ਇਹ ਸੀਮੈਂਟ ਆ ਜਿਹੜਾ ਉਹ ਨਿਰਾ ਹੁੰਦਾ ਤੇ ਬਹੁਤ ਚੰਗੀ ਤਰ੍ਹਾਂ ਇਹਦੀ ਸ਼ੇਪ ਆ ਜਿਹੜੀ ਉਹ ਬਣ ਕੇ ਤਿਆਰ ਹੋਊਗੀ। ਇੱਦਾਂ ਇਹਨਾਂ ਨੂੰ ਮੈਂ ਗਮਲੇ ਦੇ ਵਿੱਚ ਸੁੱਕਣ ਲਈ ਰੱਖਤਾ, ਕਿਉਂਕਿ ਰੁੜਦੇ ਹੁੰਦੇ ਆ ਨਾ। ਜੇ ਤੁਹਾਡੇ ਕੋਲ ਟਰੇ ਹੀ ਹੈਗੀ ਆ ਨਾ ਤਾਂ ਤੁਸੀਂ ਇਹਨੂੰ ਟਰੇ ਵਿੱਚ ਰੱਖ ਸਕਦੇ ਹੋ ਵੀ ਇਹ ਰੁੜਨੇ ਨਹੀਂ ਚਾਹੀਦੇ, ਮੀਨਜ਼ ਡੱਕਾ ਵਿੱਚੋਂ ਹਿੱਲੇ ਨਾ, ਇੱਦਾਂ ਧਿਆਨ ਰੱਖਣਾ ਹੈਗਾ ਵੀ ਇੱਦਾਂ ਬਿਲਕੁਲ ਸ਼ੇਪ ਆ ਜਿਹੜੀ ਉਹ ਆਪਣੀ ਉਹ ਵੀ ਸਹੀ ਆਵੇ ਤੇ ਇਹ ਹਿੱਲੇ ਨਾ। ਇੱਕ ਦਿਨ ਇਹਨੂੰ ਰੱਖ ਦੇਣਾ, ਬੇਸ਼ੱਕ ਸ਼ਾਮ ਤੱਕ ਤੁਸੀਂ ਰੱਖ ਦਿਓ, ਫਿਰ ਪਾਣੀ ਪਾ ਦਿਓ। ਤੇ ਇੱਕ ਤਾਂ ਮੇਰੀ ਨੇਲ ਪੇਂਟ ਟੁੱਟ ਗਈ ਸੀ, ਇੱਕ 'ਤੇ ਤਾਂ ਮੈਂ ਕਲਰ ਕਰ ਹੀ ਦਿੱਤਾ, ਤੇ ਬਾਕੀ ਇਹਨਾਂ ਨੂੰ ਤੁਸੀਂ ਛਿਲਕਿਆਂ ਨੂੰ ਹੁਣ ਉਤਾਰ ਦੇਣਾ ਇੱਦਾਂ।
ਤੁਸੀਂ ਸਣੇ ਛਿਲਕਾ ਵੀ ਜਿਹੜਾ ਕਰ ਸਕਦੇ ਹੋ, ਉਹਦੇ ਨਾਲ ਬਿਲਕੁਲ ਸਾਫ਼-ਸਾਫ਼ ਹੋ ਜਾਏਗਾ। ਪਰ ਇਹ ਕਈ ਵਾਰੀ ਜਦੋਂ ਬਾਰਿਸ਼ ਵਗੈਰਾ ਆਉਂਦੀ ਹੈ ਨਾ, ਫਿਰ ਕਲਰ ਉਤਰਨ ਦੀ ਆਪਾਂ ਨੂੰ ਚੱਕਰ ਪੈ ਜਾਂਦਾ ਜੇ ਆਪਾਂ ਬਾਹਰ ਰੱਖ ਰਹੇ ਹਾਂ। ਮੈਂ ਬਾਹਰ ਇਹਨੂੰ ਪੋਟ ਨੂੰ ਰੱਖਣਾ ਸੀਗਾ ਅਤੇ ਇਸ ਲਈ ਜਿਹੜਾ ਮੈਂ ਛਿਲਕਾ ਜਿਹੜਾ ਉਹ ਉਤਾਰ ਦਿੱਤਾ। ਇੱਦਾਂ ਤੁਸੀਂ ਉਤਾਰ ਦੇਣਾ ਅਤੇ ਸੀਮੈਂਟ 'ਤੇ ਕਲਰ ਆ ਜਿਹੜਾ ਉਹ ਜ਼ਿਆਦਾ ਸੋਹਣਾ ਖੜ੍ਹਦਾ, ਇਸ ਲਈ ਆਪਾਂ ਇਹਨੂੰ ਸੀਮੈਂਟ ਦੇ ਉੱਪਰ ਹੀ ਜਿਹੜਾ ਪੇਂਟ ਆ ਜਿਹੜਾ ਉਹ ਕਰਾਂਗੇ। ਅਤੇ ਪੇਂਟ ਆ ਜਿਹੜੇ ਜਿਵੇਂ ਹੁਣ ਅਸੀਂ ਤਾਂ ਪੇਂਟ ਕਰਦੇ ਹਾਂ ਨਾ, ਸਾਡੇ ਕੋਲੇ ਫੈਬਰਿਕ ਕਲਰ ਹੁੰਦੇ ਆ, ਉਹ ਆਪਾਂ ਯੂਜ਼ ਕਰ ਲਾਂਗੇ, ਹੈ ਨਾ, ਉਹ ਵੀ ਕਿਉਂਕਿ ਉਹ ਪੱਕੇ ਕਲਰ ਹੁੰਦੇ ਆ। ਅਤੇ ਜੇ ਤੁਸੀਂ ਅੰਦਰ ਵਗੈਰਾ ਹੀ ਪੋਟ ਨੂੰ ਰੱਖਣਾ ਵੀ ਪਾਣੀ ਨਹੀਂ ਲੱਗਣਾ, ਤਾਂ ਤੁਸੀਂ ਇਹ ਜਿਹੜੇ ਬੱਚਿਆਂ ਵਾਲੇ ਪੇਂਟ ਕਲਰ ਹੁੰਦੇ ਆ, ਹੈ ਨਾ, ਸਾਰਿਆਂ ਦੇ ਘਰੇ ਬੱਚੇ, ਸਾਰਿਆਂ ਕੋਲੇ ਪੇਂਟ ਕਲਰ ਹੈਗੇ ਆ ਨਾ, ਅਤੇ ਉਹਨਾਂ ਨਾਲ ਵੀ ਤੁਸੀਂ ਇਹਨਾਂ ਨੂੰ ਇੱਦਾਂ ਰੰਗ ਬਰੰਗਾ ਜਿਹੜਾ ਉਹ ਪੇਂਟ ਕਰ ਲੈਣਾ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਆਪਣਾ ਰੈਡੀ ਹੋਊਗਾ। ਅਤੇ ਇੱਦਾਂ ਦੇਖੋ, ਬਹੁਤ ਆਰਾਮ ਨਾਲ ਇਹਨੂੰ ਪੇਂਟ ਹੋ ਰਿਹਾ, ਇਹਦੇ 'ਚ ਕੋਈ ਦਿੱਕਤ ਨਹੀਂ ਆਊਗੀ। ਸੁੱਕ ਗਏ ਸੀ ਚੰਗੀ ਤਰ੍ਹਾਂ, ਇਹਨੂੰ ਆਪਾਂ ਸੁਕਾ ਲੈਣਾ ਹੁੰਦਾ। ਇਹ ਨਾ ਹੋਵੇ ਤੁਸੀਂ ਨਾਲ ਦੀ ਨਾਲ ਕੱਢ ਕੇ, ਹੈ ਨਾ, ਪੇਂਟ ਕਰਨਾ ਸ਼ੁਰੂ ਕਰ ਦਿਓ। ਅਤੇ ਇੱਦਾਂ ਇਹਨੂੰ ਆਪਾਂ ਬਿਲਕੁਲ ਹੀ ਸੁੱਕੇ ਹੋਣੇ ਚਾਹੀਦੇ ਅਤੇ ਫਿਰ ਇਹਨੂੰ ਆਪਾਂ ਜਿਹੜਾ ਹੈਗਾ ਪੇਂਟ ਕਰਨਾ ਸ਼ੁਰੂ ਕਰਨਾ। ਇੱਦਾਂ ਚੰਗੀ ਤਰ੍ਹਾਂ ਆਪਾਂ ਪੇਂਟ ਕਰਨਾ ਹੈਗਾ। ਅਤੇ ਮੇਰੇ ਕੋਲ ਇਹ ਫੈਬਰਿਕ ਜਿਹੜੇ ਕਲਰ ਹੁੰਦੇ ਆ, ਹੈ ਨਾ, ਜਿਹਨਾਂ ਨਾਲ ਆਪਾਂ ਚਾਦਰਾਂ ਵਗੈਰਾ ਪੇਂਟ ਕਰਦੇ ਹਾਂ, ਸੂਟ ਪੇਂਟ ਕਰਦੇ ਹਾਂ, ਉਹ ਕਲਰ ਆ ਜਿਹੜੇ ਉਹ ਵੀ ਤੁਸੀਂ ਯੂਜ਼ ਕਰ ਸਕਦੇ ਆ। ਉਹਦੇ ਲਈ ਤੁਸੀਂ ਬਾਹਰ ਵੀ ਰੱਖ ਸਕਦੇ ਆ ਫਿਰ ਗਮਲਿਆਂ 'ਚ। ਇਹ ਜਿਹੜੇ ਕੱਚੇ ਕਲਰ ਹੁੰਦੇ ਆ, ਹੈ ਨਾ, ਜਿਹੜੇ ਬੱਚਿਆਂ ਵਾਲੇ ਪੇਂਟਿੰਗ ਕਲਰ ਹੁੰਦੇ ਆ, ਇਹ ਫਿਰ ਉਤਰ ਜਾਂਦੇ ਆ ਜਦੋਂ ਪਾਣੀ ਪੈਂਦਾ। ਇਸ ਲਈ ਇਹ ਜਿਹੜਾ ਪੋਟ ਜਿਹੜਾ ਵੀ ਤੁਸੀਂ ਤਿਆਰ ਕਰੋਗੇ, ਹੈ ਨਾ, ਫਰੀ ਦੇ ਵਿੱਚ ਬਹੁਤ ਸੋਹਣਾ ਜਿਹੜਾ ਪੋਟ ਤਿਆਰ ਹੋਊਗਾ। ਇਹਨੂੰ ਫਿਰ ਤੁਸੀਂ ਅੰਦਰ ਅੰਦਰ ਹੀ ਰੱਖ ਸਕਦੇ ਆ, ਬਾਹਰ ਜਿਹੜਾ ਗਮਲਿਆਂ ਦੇ ਵਿੱਚ ਆ ਨਹੀਂ ਰੱਖ ਸਕਦੇ ਇਹਨੂੰ। ਇਹ ਬਹੁਤ ਸੋਹਣੀਆਂ ਕਲਰਫੁੱਲ ਖੁੰਬਾਂ ਜਿਹੀਆਂ ਲੱਗਦੀਆਂ ਜਦੋਂ ਇਹਨਾਂ ਨੂੰ ਆਪਾਂ ਗਮਲਿਆਂ ਦੇ ਵਿੱਚ ਜਿਹੜਾ ਇੱਕ ਇੱਕ ਦੋ ਦੋ ਵੀ ਜੇਕਰ ਆਪਾਂ ਰੱਖ ਦਿੰਦੇ ਹਾਂ। ਇੱਦਾਂ ਇਹਨੂੰ ਤੁਸੀਂ ਜਿਹੜਾ ਕਲਰ ਕਰ ਲੈਣਾ, ਇਹਦੇ ਵਿੱਚ ਹੋਰ ਕਲਰ ਦੀਆਂ ਜਿਹੜੀਆਂ ਆਪਾਂ ਉਹ ਡੋਟਸ ਵੀ ਜਿਹੜੀਆਂ ਉਹ ਲਗਾ ਸਕਦੇ ਹਾਂ। ਅਤੇ ਇਹਨੂੰ ਕਲਰ ਨੂੰ ਸੁੱਕਣ ਦੇਣਾ, ਨਾਲ ਦੀ ਨਾਲ ਇਹਨੂੰ ਆਪਾਂ ਯੂਜ਼ ਕਰਨਾ, ਕੁਛ ਵੀ ਇਹਦੇ ਉੱਪਰ ਦੂਜਾ ਕਲਰ ਵੀ ਨਹੀਂ ਕਰਨਾ। ਅਤੇ ਇਹਨੂੰ ਪਹਿਲਾਂ ਇੱਕ ਕਲਰ ਕਰਕੇ ਆਪਾਂ ਜਿਹੜਾ ਚੰਗੀ ਤਰ੍ਹਾਂ ਸੁਕਾ ਲੈਣਾ। ਇੱਦਾਂ ਹੀ ਸਾਰਿਆਂ ਤੋਂ ਮੈਂ ਛਿਲਕਾ ਉਤਾਰ ਰਹੀ ਹਾਂ ਅਤੇ ਸਾਰਿਆਂ ਨੂੰ ਜਿਹੜੇ ਮੈਂ ਰੰਗ ਬਿਰੰਗੇ ਕਲਰ ਕਰ ਰਹੀ ਹਾਂ। ਜਿੰਨੇ ਵੀ ਕਲਰ ਤੁਹਾਡੇ ਕੋਲ ਹੈਗੇ ਆ, ਹੁਣ ਜਿਵੇਂ ਇਹ ਰੈੱਡ ਕਲਰ ਜਿਹੜਾ ਨੈਕਸਟ ਇਹ ਮੈਂ ਲੈ ਲਿਆ, ਅਤੇ ਇਹ ਜਿਹੜੇ ਫੈਬਰਿਕ ਕਲਰ ਆਪਣੇ ਕੋਲ ਹੁੰਦੇ ਆ, ਉਹ ਵਾਲਾ ਕਲਰ ਮੈਂ ਲਿਆ। ਇਹ ਕਲਰ ਪੱਕੇ ਹੁੰਦੇ ਆ, ਇਹਦੇ ਨਾਲ ਜਿਹੜਾ ਹੈਗਾ ਤੁਸੀਂ ਇਹਨੂੰ ਬਾਹਰ ਵੀ ਰੱਖ ਸਕਦੇ ਆ ਗਮਲੇ ਦੇ ਵਿੱਚ। ਇਹ ਕਲਰ ਮੀਂਹ, ਜਿਵੇਂ ਮੀਂਹ ਆਏ ਤੋਂ, ਪਾਣੀ ਪਾਏ ਤੋਂ ਉਤਰਦੇ ਨਹੀਂ ਹੈਗੇ। ਇਹ ਬਹੁਤ ਸੋਹਣਾ ਪੇਂਟ ਹੋ ਰਿਹਾ ਕਿਉਂਕਿ ਕਲਰ ਆ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਵਧੀਆ ਹੁੰਦੇ ਆ। ਇਹ ਤਾਂ ਮੇਰੇ ਪੇਂਟ ਵਾਲੇ ਕਲਰ ਸੀਗੇ ਅਤੇ ਮੈਂ ਇਹਦੇ ਨਾਲ ਕਰ ਰਹੀ ਹਾਂ ਕਿਉਂਕਿ ਮੈਨੂੰ ਕਾਫੀ ਰੰਗ ਚਾਹੀਦੇ ਸੀ, ਇਸ ਲਈ ਨਾਲ ਮੈਂ ਉਹ ਬੇਟੇ ਵਾਲੇ ਕਲਰ ਆ ਉਹ ਵੀ ਯੂਜ਼ ਕਰ ਰਹੀ ਸੀਗੀ। ਅਤੇ ਇੱਦਾਂ ਇਹਦੇ ਉੱਪਰ ਆਪਾਂ ਸੈਕਿੰਡ ਕੋਈ ਕਲਰ ਆ ਜਿਹੜਾ ਉਹ ਵੀ ਉਹਦੀਆਂ ਡੋਟਸ ਆ ਜਿਹੜੀਆਂ ਉਹ ਲਗਾ ਸਕਦੇ ਆ। ਸਾਫ਼-ਸਾਫ਼ ਤੁਸੀਂ ਪੇਂਟ ਕਰਨਾ ਬਿਲਕੁਲ, ਅਤੇ ਬਹੁਤ ਸੋਹਣੀ ਇਹ ਚੀਜ਼ ਆ ਜਿਹੜੀ ਬਣੂਗੀ। ਇਹ ਦੇਖੋ, ਇਹ ਰੈੱਡ ਕਲਰ ਹੈਗਾ। ਮੈਂ Veerpal Kaur Sekhon Jaito, ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਉਹ ਫੋਲੋ ਸਬਸਕ੍ਰਾਈਬ ਆ ਜਿਹੜਾ ਉਹ ਤੁਸੀਂ ਜ਼ਰੂਰ ਕਰ ਲੈਣਾ।
ਕਿਉਂਕਿ ਅਸੀਂ ਹਮੇਸ਼ਾ ਕੰਮ ਦੀਆਂ ਵੀਡੀਓ ਲੈ ਕੇ ਆਉਣੇ ਹੈਗੇ ਆ ਤੇ ਕਦੇ ਵੀ ਕੋਈ ਮੈਂ ਫਾਲਤੂ ਵੀਡੀਓ ਨਾ ਹੀ ਅਸੀਂ ਬਣਾਈ ਆ ਤੇ ਨਾ ਹੀ ਆਪਾਂ ਕਦੇ ਆਉਣ ਵਾਲੇ ਸਮੇਂ 'ਚ ਕਦੇ ਵੀ ਬਣਾਈਏ ਵੀ ਉੱਦਾਂ ਇੰਜੋਇਮੈਂਟ ਵਾਲੀ ਇਕੱਲੀ, ਉਹ ਨਹੀਂ ਆਪਾਂ ਬਣਾਉਂਦੇ, ਆਪਾਂ ਸਿਰਫ ਇਨਫੋਰਮੇਸ਼ਨ ਵਾਲੀ ਹੀ ਬਣਾਉਣੇ ਆ। ਤੇ ਇੱਦਾਂ ਦੇਖੋ, ਇਹਨੂੰ ਮੈਂ ਗਮਲੇ ਦੇ ਵਿੱਚ ਕਲਰ ਕਰਕੇ ਰੱਖ ਲਿਆ ਤੇ ਇਹ ਬਿਲਕੁਲ ਸੁੱਕ ਗਏ। ਇੱਦਾਂ ਵੀ ਇਹ ਸੋਹਣੇ ਲੱਗਦੇ, ਤੁਸੀਂ ਬੂਟਿਆਂ ਦੇ ਨਾਲ ਹੈ ਨਾ ਇਹਨਾਂ ਨੂੰ ਰੱਖ ਸਕਦੇ ਆ, ਜੇ ਬਾਹਰ ਤੁਸੀਂ ਰੱਖਣਾ ਚਾਹੋ। ਇੱਦਾਂ ਮੈਂ ਇਹਨਾਂ ਨੂੰ ਰੰਗ ਬਰੰਗੇ ਜਿਹੜੇ ਇਹ ਕਲਰ ਕਰ ਲਿਆ। ਤੇ ਇੱਦਾਂ ਕੋਈ ਤੁਸੀਂ ਪੋਟ ਲੈ ਲੈਣਾ, ਜਿਵੇਂ ਇਹ ਚੀਨੀ ਦਾ ਪੋਟ ਹੈਗਾ ਮੇਰੇ ਕੋਲ ਇੱਕ, ਤੇ ਇਹਦੇ ਨਾਲ ਮੈਂ ਇਹਨੂੰ ਮਤਲਬ ਸਾਡੇ ਇੱਥੇ ਬਾਹਰ ਰੱਖਣਾ ਸੀਗਾ ਤੇ ਹੁਣ ਇਹਨਾਂ ਨੂੰ ਮੈਂ ਇਹਦੇ ਵਿੱਚੋਂ ਸੁੱਕ ਗਏ ਸੀਗੇ, ਇੱਦਾਂ ਪੱਟ ਕੇ ਤੇ ਇਹਦੇ ਵਿੱਚ ਲਗਾ ਰਹੀ ਹਾਂ। ਇੱਦਾਂ ਤੁਸੀਂ ਲਗਾ ਸਕਦੇ ਆ। ਇਹ ਦੋ ਦੋ ਤੁਸੀਂ ਸਾਰੇ ਜਿੰਨੇ ਤੁਹਾਡੇ ਕੋਲ ਗਮਲੇ ਆ ਹੈ ਨਾ, ਉਹਨਾਂ 'ਚ ਵੀ ਲਗਾ ਦੋਗੇ ਤਾਂ ਇਹ ਨਾ ਇੱਦਾਂ ਲੱਗੂਗਾ ਵੀ ਜਿਵੇਂ ਕਲਰਫੁੱਲ ਖੁੰਬਾਂ ਉੱਗ ਰਹੀਆਂ ਹੁੰਦੀਆਂ। ਇੱਦਾਂ ਤੁਹਾਨੂੰ ਸਾਰੇ ਪੁੱਛਣਗੇ ਵੀ ਇਹ ਤੁਸੀਂ ਕਿਵੇਂ ਬਣਾਇਆ, ਕਿਵੇਂ ਬਣਾਇਆ। ਤੇ ਕਦੇ ਵੀ ਜਿਹੜਾ ਇਹ ਫਰੀ ਦੇ ਵਿੱਚ ਬਹੁਤ ਸੋਹਣਾ ਫਲਾਵਰ ਪੋਟ ਬਣ ਜਾਏਗਾ ਤੇ ਇਹ ਖਰਾਬ ਵੀ ਨਹੀਂ ਹੁੰਦਾ। ਤੇ ਸਾਰੇ ਪੁੱਛਣਗੇ ਵੀ ਇਹ ਕੀ ਚੀਜ਼ ਹੈਗੀ ਆ। ਤੇ ਇੱਦਾਂ ਜਦੋਂ ਤੁਸੀਂ ਇਹਨੂੰ ਕਿਤੇ ਵੀ ਰੱਖੋਗੇ ਤਾਂ ਇਹ ਬਹੁਤ ਵਧੀਆ ਕਲਰਫੁੱਲ ਜਿਹਾ ਜਿਹੜਾ ਬਣ ਕੇ ਆਪਣਾ ਤਿਆਰ ਹੋਊਗਾ। ਇੱਦਾਂ ਲੱਗੂਗਾ ਵੀ ਜਿਵੇਂ ਗਮਲੇ ਦੇ ਵਿੱਚ ਹੀ ਇਹ ਉੱਗੇ ਹੁੰਦੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਆ ਜਿਹੜਾ ਜ਼ਰੂਰ ਕਰਨਾ। ਸੋਹਣੇ ਸੋਹਣੇ ਕਮੈਂਟ ਆ ਉਹ ਵੀ ਸਾਰੀਆਂ ਭੈਣਾਂ ਨੇ, ਸਾਰੇ ਵੀਰਾਂ ਨੇ ਜ਼ਰੂਰ ਆ ਜਿਹੜੇ ਕਰਨੇ ਆ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹ ਹਜੇ ਤੱਕ ਫੋਲੋ ਆ ਜਿਹੜਾ ਉਹ ਕਰ ਲਓ। ਇਹ ਅੰਦਰ ਵੀ ਜਿਹੜਾ ਇਹ ਸਾਡੇ ਰੱਖਿਆ, ਇੱਥੇ ਵੀ ਮੈਂ ਰੱਖ ਕੇ ਵੇਖਿਆ, ਇੱਥੇ ਵੀ ਸੋਹਣਾ ਲੱਗ ਰਿਹਾ ਸੀ।